ਹਾਥੀ ਨੇ ਪਿੱਛੇ ਟਕਾ ਕੇ ਟੱਕਰ ਮਾਰੀ, ਠੀਕ ਹੈ ਜੀ, ਅੱਗੇ ਜਾ ਕੇ ਵੱਜੇ, ਉੱਧਰੋਂ ਥਾਰ ਆ ਗਈ ਸੀਗੀ। ਉਹ ਥਾ- ਥਾਰ ਇੰਨੀ ਕੁ ਤੇਜ਼ ਸੀਗੀ, ਵੀਹ ਪੱਚੀ ਕਰਮਾਂ ਦੀ ਦੂਰੀ ਤੇ ਸੀਗੀ ਸਾਰੀ ਉਹ, ਠੀਕ ਹੈ, ਇੰਨੀ ਕੁ ਤੇਜ਼ ਉਹਨਾਂ ਕੰਟਰੋਲ ਨਹੀਂ, ਉੱਤੇ ਚੜ ਗਈ ਉਹ।
ਐਕਸੀਡੈਂਟ ਜਿਹੜਾ ਹੋਇਆ ਸੀਗਾ, ਇਹ ਸਾਈਕਲ ਦਾ ਤੇ ਛੋਟੇ ਹਾਥੀ ਦਾ ਹੋਇਆ ਸੀ।
ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਰੋਡ ਤੇ ਇੱਕ ਭਿਆਨਕ ਹਾਦਸਾ ਵਾਪਰ ਗਿਆ, ਜਿਸ ਵਿੱਚ ਇੱਕ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਮੁਕਤਸਰ ਦਾ ਰਹਿਣ ਵਾਲਾ ਕਮਲੇਸ਼ ਆਪਣੇ ਘਰ ਤੋਂ ਦਿਹਾੜੀ ਕਰਨ ਦੇ ਲਈ ਕੰਮ ਤੇ ਜਾ ਰਿਹਾ ਸੀ ਤਾਂ ਉਹ ਕੋਟਕਪੂਰਾ ਰੋਡ ਤੇ ਪਹੁੰਚਿਆ ਤਾਂ ਅਚਾਨਕ ਅੱਗਿਓਂ ਇੱਕ ਛੋਟਾ ਹਾਥੀ ਤੇਜ਼ ਰਫ਼ਤਾਰ ਦੇ ਆਉਣ ਕਾਰਨ ਉਸ ਦੇ ਵਿੱਚ ਵੱਜਿਆ, ਜਿਸ ਨਾਲ ਕੰਪਲੈਕਸ ਅੱਗੋਂ ਆ ਰਹੀ ਥਾਰ ਗੱਡੀ ਦੇ ਹੇਠਾਂ ਆ ਗਿਆ, ਜਿਸ ਨਾਲ ਕਮਲੇਸ਼ ਦਾ ਇੱਕ ਹੱਥ ਟੁੱਟ ਗਿਆ ਤੇ ਇੱਕ ਰੀੜ੍ਹ ਦੀ ਹੱਡੀ ਦਾ ਮਣਕਾ ਟੁੱਟ ਗਿਆ, ਜਿਸ ਤੋਂ ਬਾਅਦ ਉਸ ਨੂੰ ਮੁਕਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਬਠਿੰਡਾ ਦੇ ਏਮਜ਼ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਉੱਥੇ ਹੀ ਮੌਕੇ ਤੇ ਪਹੁੰਚ ਕੇ police ਨੇ ਛੋਟੇ ਹਾਥੀ ਨੂੰ ਕਬਜ਼ੇ 'ਚ ਲੈ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਮਾਮਲਾ ਐ ਸੀਗਾ ਜੀ, ਇਧਰੋਂ ਕੋਟਕਪੂਰਾ ਚੌਂਕ ਤੇ ਇੱਧਰੋਂ ਜਾਈ ਜਾਂਦੇ ਸੀ, ਅਹ ਹਾਥੀ ਵਾਲੇ ਬਹੁਤ ਤੇਜ਼ ਸੀਗੇ ਤੇ ਬ੍ਰਦਰ ਵੀ ਜਾ ਰਹੇ ਸੀ ਉਧਰ, ਠੀਕ ਹੈ ਜੀ, ਤੇ ਬਹੁਤ ਤੇਜ਼ ਸੀ ਤੇ ਉਧਰੋਂ ਹਾਥੀ ਨੇ ਪਿੱਛੇ ਟਕਾ ਕੇ ਟੱਕਰ ਮਾਰੀ, ਠੀਕ ਹੈ ਜੀ, ਅੱਗੇ ਜਾ ਕੇ ਵੱਜੇ, ਉੱਧਰੋਂ ਥਾਰ ਆ ਗਈ ਸੀਗੀ। ਉਹ ਥਾ- ਥਾਰ ਇੰਨੀ ਕੁ ਤੇਜ਼ ਸੀਗੀ, ਵੀਹ ਪੱਚੀ ਕਰਮਾਂ ਦੀ ਦੂਰੀ ਤੇ ਸੀਗੀ ਸਾਰੀ ਉਹ, ਠੀਕ ਹੈ, ਇੰਨੀ ਕੁ ਤੇਜ਼ ਉਹਨਾਂ ਕੰਟਰੋਲ ਨਹੀਂ, ਉੱਤੇ ਚੜ ਗਈ ਉਹ।
ਨਹੀਂ, ਅਹ ਗੱਡੀ ਕਿਹਨਾਂ ਦੀ ਸੀ, ਪਤਾ ਲੱਗਿਆ ਜੀ?
ਅਹ ਇੱਕ ਤਾਂ ਛੋਟਾ ਹਾਥੀ, ਗੱਡੀ ਤਾਂ ਨਹੀਂ ਪਤਾ ਲੱਗਿਆ, ਥਾਰ ਸੀਗੀ ਉਹ, ਬਠਿੰਡੇ ਦਾ ਨੰਬਰ ਸੀ ਉਹਦਾ।
ਹਾਥੀ ਕਿਹਨਾਂ ਦਾ ਸੀਗਾ?
ਹਾਥੀ ਮੁੰਡੇ ਜ- ਸੰਗਰਾਣੇ ਪਿੰਡ ਦੇ ਸੀਗੇ।
ਕਿੰਨੀ ਕੁ ਵਾਰ ਵਜੇ ਦੀ ਘਟਨਾ ਹੈ?
ਇਹ ਢਾਈ ਵਜੇ ਦੀ।
ਕਿੱਥੇ ਜਾ ਰਹੇ ਸੀ, ਕਿੱਥੋਂ ਆ ਰਹੇ ਸੀ?
ਅਹ ਹਾਥੀ ਵਾਲੇ ਤੇ ਇੱਧਰੋਂ ਜਾ ਰਹੇ ਸੀ ਕੋਟਕਪੂਰਾ ਚੌਂਕ।
ਨਹੀਂ ਨਹੀਂ,
ਸਾਈਕਲ ਵਾਲਾ ਤੁਹਾਡਾ ਭਰਾ?
ਸਾਈਕਲ ਵਾਲਾ ਇਹ ਕੰਮ ਤੇ ਜਾ ਰਹੇ ਸੀ ਜੀ।
ਕੀ ਨਾਮ ਕੀ ਹੈ?
ਉਹ ਦਿਹਾੜੀਦਾਰ ਨੇ।
ਨਾਮ ਕੀ ਹੈ?
ਕਮਲੇਸ਼ ਸਿੰਘ ਜੀ।
ਤੇ ਹੁਣ ਕਿਵੇਂ ਸਥਿਤੀ ਕਿਵੇਂ ਹੈ?
ਇਹ ਗੰਭੀਰ ਹੀ ਹੈ ਥੋੜੀ ਜਿਹੀ, ਮਤਲਬ ਕਿ ਉਹਨਾਂ ਦੇ ਇੱਕ ਜਿਹੜਾ ਮਣਕਾ ਸੀ ਉਹ ਟੁੱਟ ਗਿਆ ਤੇ ਇੱਕ ਹੈਂਡ ਸੀ ਉਹ ਸ਼ੋਲਡਰ ਟੁੱਟ ਗਿਆ।
ਤੇ ਕਿੱਥੇ ਭੇਜਿਆ ਜਾ ਰਿਹਾ?
ਇਹ ਏਮਸ ਬਠਿੰਡੇ।
ਕੀ ਮੰਗ ਕੀ ਕਰਦੇ?
ਮੰਗ ਨੂੰ ਬਸ ਕੀ ਜੋ ਵੀ ਹੈਗੀ ਕਾਰਵਾਈ ਪ੍ਰੋਪਰਲੀ ਕੀਤੀ ਜਾਵੇਗੀ, ਜੋ ਕਿ ਸਾਨੂੰ ਉਹਦਾ ਮੁਆਵਜ਼ਾ ਮਿਲਿਆ ਜਾਵੇ।
ਜਿਹੜਾ ਹੈਗਾ, ਕੀ ਨਾਮ ਹੈ?
ਕਮਲੇਸ਼ ਹੈ ਜੀ।
ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਦੇਵੀ ਹੈ।
ਇਹਨਾਂ ਕੀ ਨਾਮ ਹੈ?
ਕਮਲੇਸ਼ ਹੈ ਜੀ।
ਇਹ ਕੀ ਕੰਮ ਕਰਦੇ ਸੀ, ਕਿੱਥੇ ਜਾ ਰਹੇ ਸੀ?
ਇਹ ਜੀ ਕੰਮ ਤੇ ਜਾ ਰਹੇ ਸੀਗੇ।
ਕਿਹੜਾ ਬੰਦਾ ਤੁਹਾਡਾ?
ਲੋਕਲ ਹੈ ਜੀ, ਮੁਕਤਸਰ।
ਕੀ ਕੰਮ ਕਰਦੇ ਸੀ?
ਦਿਹਾੜੀ ਕਰਦੇ ਆ ਜੀ।
ਔਰ ਕਿੱਥੇ ਜਾ ਰਹੇ ਸੀ?
ਕੋਟਕਪੂਰਾ ਬਾਈਪਾਸ ਤੇ ਜਾ ਰਹੇ ਸੀ ਜੀ। ਪਤਾ ਨਹੀਂ ਜੀ ਹੁਣ ਕੀ ਹੋਇਆ ਜੀ, ਐਕਸੀਡੈਂਟ ਹੋਇਆ ਹੈਗਾ। ਹੁਣ ਸਾਨੂੰ ਤਾਂ ਇਹ ਤਾਂ ਸਾਈਕਲ ਤੇ ਸੀ ਜੀ, ਆਪਦੀ ਸਾਈਡ ਸੀਗੇ।
ਕਾਹਤੇ ਸੀ ਇਹ? ਕਿੰਨੇ ਬੱਚੇ ਤੁਹਾਡੇ?
ਦੋ ਬੇਟੇ ਹੈ ਜੀ ਮੇਰੇ।
ਸਵੇਰੇ ਇੱਕ ਐਕਸੀਡੈਂਟ ਹੋਇਆ ਸੀਗਾ, ਕੀ ਪੂਰਾ ਮਾਮਲਾ ਕੀ ਹੈ?
ਇਹ ਇੱਕ ਐਕਸੀਡੈਂਟ ਜਿਹੜਾ ਹੋਇਆ ਸੀਗਾ, ਇਹ ਸਾਈਕਲ ਦਾ ਤੇ ਛੋਟੇ ਹਾਥੀ ਦਾ ਹੋਇਆ ਸੀਗਾ ਤੇ ਉਹਦੇ ਵਿੱਚ ਅਸੀਂ ਮੌਕੇ ਤੇ ਜਾ ਕੇ ਜਿਹੜਾ ਸਾਈਕਲ ਤੇ ਮੋ- ਆਪਣਾ ਛੋਟਾ ਹਾਥੀ ਆ, ਉਹ ਕਬਜ਼ੇ 'ਚ ਲੈ ਲਿਆ ਤੇ ਬਾਕੀ ਜਿਹੜੀ ਇਹ ਕਾਰਵਾਈ ਆ, ਉਹ ਜਿੱਦਾਂ ਬਿਆਨ ਲਿਖਾਉਣਗੇ ਉਸ ਤਰ੍ਹਾਂ ਉਹ ਕਾਰਵਾਈ ਕੀਤੀ ਜਾਊਗੀ।
ਕਿੰਨੇ ਜ਼ਖਮੀ ਹੋਏ ਸੀ?
ਇੱਕ ਜਣਾ ਜ਼ਖਮੀ ਹੈ।
ਕਿੱਥੋਂ ਦਾ ਰਹਿਣ ਵਾਲਾ ਸੀ?
ਉਹ ਥਾਂਦੇ ਵਾਲਾ ਰੋਡ ਦਾ।
ਕਿੰਨੇ ਕੁ ਸੱਟਾਂ
ਸੱਟਾਂ ਉਹਦੇ ਕਾਫੀ ਨੇ, ਹਾਂਜੀ।
ਥਾਰ ਵਾਲੇ ਦਾ ਵੀ ਕਹਿੰਦੇ ਸੀਗੇ ਕਿ ਹੋਇਆ ਵਾ।
ਉਹ ਤਾਂ ਥਾਰ ਵਾਲੇ ਦਾ ਤਾਂ ਇਹ ਸੀ, ਉਹ ਤਾਂ ਪਿੱਛੋਂ ਆ ਰਿਹਾ ਸੀਗਾ ਤੇ ਬਾਕੀ ਉਹਦੇ ਬਾਰੇ ਵੀ ਸਾਰੀ ਤਫਤੀਸ਼ ਕਰ ਰਹੇ ਆ, ਜੋ ਵੀ ਸਾਹਮਣੇ ਆਈ ਉਹ ਅਮਲ ਵਿੱਚ।
ਕੀ ਕੰਮ ਕੀ ਕਰਦਾ ਸੀ ਮੁੰਡਾ ਜਿਹਦਾ ਐਕਸੀਡੈਂਟ ਹੋਇਆ?
ਇਹਦੇ ਬਾਰੇ ਮੈਨੂੰ ਨਹੀਂ ਗਾ ਕੁਝ ਵੀ ਅਜੇ ਪਤਾ ਵੀ ਕੀ ਕੰਮ ਕਰਦਾ ਸੀ।